ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਤੇ ਇਹ ਜਿਹੜਾ ਮੌਸਮ ਹੁੰਦਾ ਹੈ, ਇਹ ਬਿਮਾਰੀਆਂ ਦਾ ਘਰ ਮੰਨਿਆ ਜਾਂਦਾ ਹੈ ਔਰ ਡੇਅਰੀ ਫਾਰਮਾਂ ਵਾਸਤੇ ਅਕਸਰ ਇਹ ਜਿਹੜਾ ਸਮਾਂ ਹੁੰਦਾ ਹੈ, ਇਹ ਬਹੁਤ ਜ਼ਿਆਦਾ ਸਮੱਸਿਆਵਾਂ ਦਾ ਤੇ ਘਾਟੇ ਦਾ ਸਮਾਂ ਹੁੰਦਾ। ਅੱਜ ਆਪਾਂ ਗੱਲ ਕਰਾਂਗੇ ਪੰਜ ਜ਼ਰੂਰੀ ਗੱਲਾਂ ਜਾਂ ਪੰਜ ਗਲਤੀਆਂ ਜਾਂ ਪੰਜ ਗਲਤੀਆਂ ਨੂੰ ਕਿਵੇਂ ਸਹੀ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ DAIRY FARMING ਨੂੰ ਲਾਹੇਵੰਦ ਬਣਾ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਹੈਗੀ ਜਿਹੜੀ ਉਹ ਹੈਗੀ, ਸਭ ਤੋਂ ਵੱਡਾ ਖਰਚਾ ਹੈਗਾ FEED ਦਾ। FEED ਦੇਖੋ ਕੀ ਹੁੰਦਾ, ਜੇ ਅਸੀਂ ਲਾਈਏ FEED, ਚਾਰਾ, ਤੂੜੀ ਜਿਹੜਾ ਹੈ, ਸਾਡੇ FARM ਦਾ ਜਿਹੜਾ 2/3 ਖਰਚਾ, 70-75% ਖਰਚਾ ਜਿਹੜਾ ਹੁੰਦਾ ਹੈ, ਇਹ ਤਿੰਨਾਂ ਚੀਜ਼ਾਂ ਤੇ ਹੀ ਹੁੰਦਾ। FEED ਹੋ ਗਿਆ, ਮੱਕੀ ਦਾ ਅਚਾਰ ਹੋ ਗਿਆ ਤੇ ਹਰਾ ਚਾਰਾ ਹੋ ਗਿਆ, ਤੂੜੀ ਹੋ ਗਈ। ਪਹਿਲੀ ਗੱਲ ਤਾਂ ਇਹੀ ਹੈ, ਜੇ ਅਸੀਂ ਹਰੇ ਚਾਰੇ ਦੀ ਗੱਲ ਕਰੀਏ ਤਾਂ ਹਰੇ ਚਾਰੇ 'ਚ ਹੁਣ ਨਵੀਆਂ ਵੈਰਾਈਟੀਆਂ ਬਹੁਤ ਆ ਗਈਆਂ। ਜਿਹੜੇ ਛੋਟੇ ਪਸ਼ੂ ਪਾਲਕ ਨੇ, ਜਿਨ੍ਹਾਂ ਨੇ ਅੱਖਾਂ ਮੀਚ ਕੇ ਅਚਾਰ ਦੀ ਵਰਤੋਂ ਸ਼ੁਰੂ ਕਰਤੀ ਹੈ। ਅਚਾਰ ਜਿਹੜਾ ਪੰਜਾਬ 'ਚ ਬਣ ਰਿਹਾ, ਸਿਰਫ ਅਸੀਂ ਜੇ ਕੁਛ ਅਗਾਂਹ ਵਧੂ ਡੇਅਰੀ ਫਾਰਮਾਂ ਨੂੰ ਛੱਡ ਦਈਏ ਤਾਂ ਜਿਹੜੇ ਵਪਾਰਕ ਤੌਰ ਤੇ ਅਚਾਰ ਬਣਾ ਰਹੇ ਆ ਲੋਕ, ਤਾਂ ਮੈਂ ਦੇਖਿਆ ਬਹੁਤ ਜਗ੍ਹਾ ਤੇ ਅਚਾਰ ਦੀ ਰੀਪੈਕਿੰਗ ਵੀ ਹੋਣ ਲੱਗ ਗਈ, ਵੀ ਟੋਏ 'ਚ ਪਾ ਕੇ ਜਿਹੜਾ ਹੈਗਾ ਫਿਲਮ ਦਾ ਖਰਚਾ ਬਚਾਉਣ ਵਾਸਤੇ ਉਹ ਲੋਕ ਜਿਹੜੇ ਹੈਗੇ ਉਹਨੂੰ ਪੈਕ ਕਰੀ ਜਾਂਦੇ ਆ। ਇਹਦੇ ਨਾਲ ਸਮੱਸਿਆਵਾਂ ਬਹੁਤ ਜ਼ਿਆਦਾ ਵੱਧ ਰਹੀਆਂ ਮਾੜੀ ਕੁਆਲਿਟੀ ਦੇ ਅਚਾਰ ਨਾਲ। ਸੋ ਅਚਾਰ ਜਾਂ ਤਾਂ ਅਸੀਂ ਵਧੀਆ ਕੁਆਲਿਟੀ ਦਾ ਬਣਾਓ ਜਾਂ ਫਿਰ ਵਧੀਆ ਕੁਆਲਿਟੀ ਦਾ ਲਓ। ਅਕਸਰ ਕੀ ਹੁੰਦਾ ਹੈ, ਪੰਜਾਬ ਦੇ ਵਿੱਚ ਹਲੇ ਵੀ ਬਹੁਤ ਜਗ੍ਹਾ ਤੇ ਮਾੜੀ ਕੁਆਲਿਟੀ ਦਾ ਅਚਾਰ ਵਿਕ ਰਿਹਾ, ਜਿਹਦੇ ਨਾਲ ਜਿਹੜਾ ਛੋਟਾ ਪਸ਼ੂ ਪਾਲਕ ਹੈ ਉਹਦਾ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਕਹੀਏ ਵੀ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਔਰ ਉਹਦਾ ਜਿਹੜਾ ਹੈਗਾ, ਜਿਹੜਾ ਆਰਥਿਕ ਪੱਧਰ ਹੈ, ਜਿਹੜਾ ਉਹਦਾ ਸਮਾਜਿਕ ਪੱਧਰ ਹੈ, ਉਹ ਬਹੁਤ ਜ਼ਿਆਦਾ ਜਿਹਦੇ ਨਾਲ ਡਿਸਟਰਬ ਹੋ ਰਿਹਾ। ਸੋ ਇਹੋ ਜਿਹੇ ਜਿਹੜੇ ਸਾਡੇ ਛੋਟੇ ਪਸ਼ੂ ਪਾਲਕ ਨੇ, ਦੋ ਚਾਰ ਪਸ਼ੂਆਂ ਵਾਲੇ, ਇਹ ਮੈਂ ਕਹੂੰਗਾ ਮਾੜੀ ਕੁਆਲਿਟੀ ਦੇ ਅਚਾਰ ਨਾਲੋਂ ਇਹਨਾਂ ਵਾਸਤੇ ਹਰਾ ਚਾਰਾ ਹੀ ਠੀਕ ਹੈ, ਕਿਉਂਕਿ ਮਾੜੀ ਕੁਆਲਿਟੀ ਦੇ ਅਚਾਰ ਨਾਲ ਇਹਨਾਂ ਦੇ ਕੀ ਹੁੰਦਾ ਵੀ ਰਿਪੀਟ ਬਰੀਡਿੰਗ ਜਿਹੜੀ ਹੈਗੀ, ਪਸ਼ੂਆਂ ਦਾ ਬਾਰ-ਬਾਰ ਫਿਰਨਾ, ਜਾਂ ਦੁੱਧ ਦੀ ਕੁਆਲਿਟੀ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ। ਦੁੱਧ ਦੀ ਕੁਆਲਿਟੀ ਖਰਾਬ ਹੋਣ ਨਾਲ ਐਂਟੀਬਾਇਓਟਿਕ ਦਾ, ਦਵਾਈਆਂ ਦਾ ਖਰਚਾ ਵੱਧ ਰਿਹਾ, ਬਿਮਾਰੀਆਂ ਵੱਧ ਰਹੀਆਂ, ਖਾਸ ਕਰਕੇ ਦੋਗਲੀਆਂ ਗਾਵਾਂ ਦੇ ਵਿੱਚ। ਦੂਜੇ ਨੰਬਰ ਤੇ ਤੂੜੀ ਹੈ। ਦੇਖੋ ਤੂੜੀ ਜਿਹੜੀ ਹੈਗੀ, ਤੂੜੀ 'ਚ ਹਲੇ ਵੀ ਪੰਜਾਬ 'ਚ ਬਹੁਤ ਜ਼ਿਆਦਾ ਪ੍ਰੋਬਲਮਾਂ ਨੇ। ਅੱਗੇ ਬਰਸਾਤਾਂ ਹੋਣੀਆਂ, ਹੁਣ ਵੀ ਬੇਮੌਸਮੀ ਬਰਸਾਤਾਂ ਹੋਈਆਂ, ਨਵੀਂ ਤੂੜੀ ਆਉਣੀ ਹੈ, ਨਵੀਂ ਤੂੜੀ 'ਚ ਮਿੱਟੀ ਬਹੁਤ ਜ਼ਿਆਦਾ ਹੁੰਦੀ ਹੈ, ਮਿੱਟੀ ਘੱਟੇ ਕਰਕੇ ਪਸ਼ੂਆਂ ਨੂੰ ਬੰਨ੍ਹ ਪੈਣ ਦੀ ਬੜੀ ਸਮੱਸਿਆ ਆਉਂਦੀ ਹੈ। ਤੂੜੀ 'ਚ ਉੱਲੀ ਦੀ ਸਮੱਸਿਆ ਬੜੀ ਆ ਗਈ ਹੈ। ਉਹ ਜਿਹੜੀ ਹੈਗੀ ਉੱਲੀ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ। ਪਾਣੀ ਦੀ ਮਾਤਰਾ ਤੂੜੀ 'ਚ ਬਹੁਤ ਜ਼ਿਆਦਾ ਹੁੰਦੀ ਹੈ। ਤੇ ਤੂੜੀ ਜਿਹੜੀ ਹੈਗੀ, ਪਹਿਲੀ ਗੱਲ ਤਾਂ ਤੂੜੀ ਦੀ ਮਾਤਰਾ ਜਿਹੜੀ ਹੈਗੀ, ਆਮ ਪਸ਼ੂ ਨੂੰ ਕਿਲੋ, 1.5 ਕਿਲੋ, 2 ਕਿਲੋ ਤੋਂ ਵੱਧ ਤੂੜੀ ਨਹੀਂ ਚਾਹੀਦੀ ਹੁੰਦੀ।
ਖਾਸ ਕਰਕੇ ਜਿਹੜਾ ਤਾਜ਼ਾ ਪਸ਼ੂ ਹੈ, ਤਾਜ਼ਾ ਸੂਆ ਪਸ਼ੂ ਹੈ। ਦੂਜੀ ਗੱਲ ਇਹ ਹੈ, ਤੂੜੀ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ, ਤੂੜੀ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ। ਲੋਕ ਕੀ ਕਰਦੇ ਵੀ ਤੂੜੀ 'ਚ ਜਿਹੜੇ ਗੰਢਾਂ ਬਣੀਆਂ ਹੁੰਦੀ ਹੈ, ਜਿਹੜੇ ਗੱਟੂ ਜਿਹੇ ਬਣ ਜਾਂਦੇ ਆ ਗਿੱਲੇ ਹੋਣ ਨਾਲ, ਉਹਨਾਂ ਨੂੰ ਥੱਲੇ ਖਿਲਾਰ ਦਿੰਦੇ ਆ ਜਾਂ ਅੱਡ ਕੱਢ ਦਿੰਦੇ ਆ। ਉਹਨਾਂ ਨੂੰ ਅੱਡ ਕੱਢ ਕੇ ਇਹ ਗੱਲ ਸੋਚਣ ਵਾਲੀ ਵੀ ਉਹਨਾਂ ਦਾ ਕਰਨਾ ਕੀ ਹੈ। ਅਸੀਂ ਥੱਲੇ ਪਾਉਣ ਨਾਲ ਵੀ ਉਹਨੂੰ ਉਨਾ ਹੀ ਨੁਕਸਾਨ ਕਰਨਾ ਜਿੰਨਾ ਉਹਨੇ ਪਸ਼ੂ ਨੂੰ ਖਵਾਉਣ ਨਾਲ ਨੁਕਸਾਨ ਕਰਨਾ। ਸੋ ਇਹ ਦੋਨਾਂ ਚੀਜ਼ਾਂ ਦਾ ਧਿਆਨ ਦੇਣ ਦੀ ਲੋੜ ਹੈ। ਤੂੜੀ ਨੂੰ ਸੁਕਾ ਕੇ ਪਾਓ। ਪਹਿਲੀ ਗੱਲ ਤਾਂ ਤੂੜੀ 'ਚ ਪਾਣੀ ਬਹੁਤ ਜ਼ਿਆਦਾ ਹੁੰਦਾ। ਦੂਜੀ ਗੱਲ ਇਹ ਹੈ ਵੀ ਤੂੜੀ ਨੂੰ ਛਾਣ ਕੇ ਪਾਓ, ਛਾਣਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮਿੱਟੀ ਤੁਸੀਂ ਦੇਖੋਗੇ ਵੀ ਜਦੋਂ ਤੁਸੀਂ ਤੂੜੀ ਨੂੰ ਛਾਣੋਗੇ ਤਾਂ 15-20% ਤੱਕ ਮਿੱਟੀ ਨਿਕਲਦੀ ਹੈ। ਮਿੱਟੀ ਜਿਹੜੀ ਹੈਗੀ ਪਸ਼ੂਆਂ 'ਚ ਬੰਨ ਪਾਉਂਦੀ ਹੈ, ਪਸ਼ੂਆਂ 'ਚ ਜਾ ਕੇ ਪੇਟ ਦੀਆਂ ਸਮੱਸਿਆਵਾਂ ਨੂੰ ਜਨਮ ਦਿੰਦੀ ਹੈ। ਜਿੱਥੇ ਇਹੋ ਜਿਹੀ ਤੂੜੀ ਹੋਊਗੀ ਉੱਥੇ ਪਸ਼ੂਆਂ 'ਚ ਬਦਹਜ਼ਮੀ ਦੇ ਕੇਸ ਕਿਸੇ ਦਵਾਈ ਨਾਲ ਨਹੀਂ ਜਾਣੇ ਹੈਗੇ। ਤੀਜੇ ਨੰਬਰ ਤੇ ਅਸੀਂ FEED ਦੀ ਗੱਲ ਕਰੀਏ, ਜੇ ਆਪਾਂ ਪਹਿਲੇ ਉਹਦੇ ਵਿੱਚੋਂ ਗੱਲ ਕਰੀਏ FEED ਦੇ ਵਿੱਚ ਕੀ ਹੈ, ਦੇਖੋ ਫੇਜ FEEDING ਬਾਰੇ ਆਪਾਂ ਗੱਲ ਕਰਦੇ ਹੁੰਦੇ ਹਾਂ। ਫੇਜ FEEDING ਜਿਹੜਾ ਹੈਗਾ ਉਹ ਬਹੁਤ ਵੱਡਾ ਜਿਹੜਾ ਨੁਸਖਾ ਹੈਗਾ ਵੀ ਉਮਰ ਮੁਤਾਬਕ ਤੇ ਲੋੜ ਮੁਤਾਬਕ ਪਸ਼ੂ ਦੀ ਜਿਹੜੀ ਜ਼ਰੂਰਤ ਹੋਣੀ ਚਾਹੀਦੀ ਹੈ। ਫੇਜ FEEDING 'ਚ ਇਹ ਹੈ, ਪਹਿਲੀ ਗੱਲ ਇਹ ਹੈ ਵੀ ਕਾਫ ਸਟਾਰਟਰ ਦੀ ਵਰਤੋਂ ਆਪਾਂ ਯਕੀਨੀ ਬਣਾਈਏ। ਪਹਿਲੇ 5-6 ਦਿਨ ਤੋਂ ਲੈ ਕੇ 3 ਮਹੀਨੇ ਤੱਕ ਕਾਫ ਸਟਾਰਟਰ ਦੀ ਵਰਤੋਂ ਯਕੀਨੀ ਬਣਾਈਏ। ਪਹਿਲੇ 3 ਮਹੀਨੇ ਅਸੀਂ ਪਸ਼ੂ ਨੂੰ ਤੂੜੀ, ਪੱਠਾ, ਪਰਾਲੀ ਨਹੀਂ ਦੇਣਾ ਹੁੰਦਾ। ਉਸ ਤੋਂ ਬਾਅਦ ਕਾਫ ਗਰੋਅਰ ਆਉਂਦਾ ਹੈਗਾ, ਕਾਫ ਗਰੋਅਰ ਵੀ 3 ਮਹੀਨੇ ਤੋਂ ਲੈ ਕੇ 6 ਮਹੀਨੇ ਤੱਕ ਕਾਫ ਗਰੋਅਰ ਵਰਤ ਸਕਦੇ ਹੋ। ਉਸ ਤੋਂ ਬਾਅਦ ਹੀਫਰ FEED ਆਉਂਦੀ ਹੈ, ਜਿਹੜੀ ਵੱਛੀਆਂ ਵਾਲੀ FEED ਹੈਗੀ, ਬਹੁਤ ਸਾਰੀਆਂ ਕੰਪਨੀਆਂ ਦੀ ਵਧੀਆ FEED ਆਉਂਦੀ ਹੈ, ਤੁਸੀਂ ਆਪਣੇ ਨੇੜੇ ਦੀ ਜਿਹੜੀ ਵਧੀਆ FEED ਉਪਲਬਧ ਹੈ ਉਹ ਵਰਤ ਸਕਦੇ ਹੋ। ਇਹਦੇ ਨਾਲ ਕੀ ਹੋਊਗਾ ਵੀ ਜੇ ਤੁਸੀਂ ਹੀਫਰ FEED ਵਰਤੋਗੇ, ਤੁਸੀਂ ਜਿਹੜੀ ਕੱਟੀ ਵੱਛੀ ਹੈ ਕੋਈ ਵੀ, ਉਹ ਤਿਆਰ ਤਾਂ ਲੱਖ ਰੁਪਏ ਤੋਂ ਘੱਟ ਨਹੀਂ ਹੋਣੀ, ਪਰ ਤੁਹਾਡੀ 2 ਸਾਲ ਦੀ ਬੈੜੀ ਤੇ 3 ਸਾਲ ਦੀ ਝੋਟੀ ਹੈ ਜਿਹੜੀ ਉਹ ਸੂ ਪੈਣੀ ਹੈ, ਉਹ ਬਹੁਤ ਵੱਡਾ ਸਾਡੇ ਵਾਸਤੇ ਉਹ ਹੈ। ਉਸ ਤੋਂ ਬਾਅਦ ਗੱਭਣ ਵੱਛੀਆਂ ਵਾਸਤੇ ਅੱਜ ਕੱਲ੍ਹ ਰਿਪਲੇਸਮੈਂਟ ਹੀਫਰ ਵੀ ਆਉਂਦੀ ਹੈ, ਬਹੁਤ ਹੀ ਵਧੀਆ ਕੁਆਲਿਟੀ ਦੀ ਰਿਪਲੇਸਮੈਂਟ ਹੀਫਰ ਆਉਂਦੀ ਹੈਗੀ। ਉਸ ਤੋਂ ਬਾਅਦ ਜਿਹੜੇ ਆਮ ਗੱਭਣ ਪਸ਼ੂ ਨੇ ਜਿਹੜੇ ਇੱਕ ਸੂਆ ਦੇ ਚੁੱਕੇ, ਉਹਨਾਂ ਵਾਸਤੇ ਡਰਾਈ FEED ਆਉਂਦੀ ਹੈਗੀ, ਉਹ ਅਲੱਗ ਆਉਂਦੀ ਹੈ, ਰਿਪਲੇਸਮੈਂਟ ਹੀਫਰ ਨਾਲੋਂ ਅਲੱਗ ਜਿਹੜੀ ਹੁੰਦੀ ਹੈ ਡਰਾਈ FEED ਆਉਂਦੀ ਹੈ। ਉਸ ਤੋਂ ਬਾਅਦ ਟ੍ਰਾਂਜੀਸ਼ਨ FEED ਹੈ ਜਿਹੜੀ ਸੂਣ ਤੋਂ 20-25 ਦਿਨ ਪਹਿਲਾਂ ਦੇਈਦੀ ਹੈ। ਉਸ ਤੋਂ ਬਾਅਦ ਤਾਜ਼ੇ ਸੂਏ ਪਸ਼ੂਆਂ ਦੀ FEED ਹੈ। ਇਹ ਸਾਰੀ 5-6 ਤਰ੍ਹਾਂ ਦੀ FEED ਜੇ ਤੁਸੀਂ ਨਹੀਂ ਵਰਤੋਗੇ ਤਾਂ ਤੁਹਾਡਾ ਇਹ ਧੰਦਾ ਕਦੇ ਲਾਹੇਵੰਦ ਨਹੀਂ ਹੋ ਸਕਦਾ। ਸੋ ਇਹ ਸਾਨੂੰ ਫੈਸਲਾ ਲੈਣਾ ਪੈਣਾ ਵੀ ਅਸੀਂ ਇਹ ਧੰਦੇ ਨੂੰ ਲਾਹੇਵੰਦ ਕਰਨਾ ਜਾਂ ਨਹੀਂ ਕਰਨਾ। ਸੋ ਪਹਿਲਾ ਇਹ ਹੈ। ਦੂਜੇ ਨੰਬਰ ਤੇ ਦੇਖੋ ਹੈਗਾ ਦੁੱਧ ਦਾ ਰੇਟ। ਅਕਸਰ ਗਰਮੀਆਂ ਦੇ ਵਿੱਚ ਦੁੱਧ ਦੇ ਰੇਟ ਵੱਧ ਜਾਂਦੇ ਹੁੰਦੇ ਆ ਕਿਉਂਕਿ ਦੁੱਧ ਦੀ ਜਿਹੜੀ ਪੈਦਾਵਾਰ ਹੈ ਘਟ ਜਾਂਦੀ ਹੈ, ਪਰ ਹਾਲੇ ਤੱਕ ਉਸ ਤਰ੍ਹਾਂ ਨਹੀਂ ਦੇਖਣ ਨੂੰ ਮਿਲ ਰਿਹਾ, ਬਹੁਤ ਜ਼ਿਆਦਾ ਰੇਟਾਂ ਦੇ ਵਿੱਚ ਕੋਈ ਉਹ ਨਹੀਂ ਹੋਇਆ ਹੈਗਾ। ਜ਼ਿਮੀਂਦਾਰ ਪਸ਼ੂ ਪਾਲਕ ਹਲੇ ਵੀ ਦੁੱਧ ਦੇ ਰੇਟ ਦੀ ਬਹੁਤ ਜ਼ਿਆਦਾ ਸ਼ਿਕਾਇਤ ਕਰਦਾ ਹੈ। ਦੁੱਧ ਦਾ ਰੇਟ ਦੇਖੋ ਇਹ ਹੈ ਵੀ ਗਾਵਾਂ 'ਚ 1.5 ਕਿਲੋ FEED ਜਿੰਨੇ ਦੀ ਪੈਂਦੀ ਹੈ ਉਨੇ ਦਾ ਲੀਟਰ ਦੁੱਧ, ਤੇ ਮੱਝਾਂ 'ਚ 2 ਕਿਲੋ FEED ਦੇ ਬਰਾਬਰ ਜੇ ਅਸੀਂ 2 ਕਿਲੋ FEED ਦੇ ਬਰਾਬਰ ਜੇ ਅਸੀਂ 1 ਲੀਟਰ ਦੁੱਧ ਜਾਂ ਕਿਲੋ ਦੁੱਧ ਵੇਚੋਗੇ, ਤਾਂ ਹੀ ਤੁਸੀਂ ਲੰਬੇ ਸਮੇਂ ਵਾਸਤੇ ਧੰਦੇ 'ਚ ਟਿਕੇ ਰਹਿ ਸਕਦੇ ਹੋ। ਔਰ ਇਹ ਕੰਮ ਜਿਹੜਾ ਹੈਗਾ ਸਾਨੂੰ ਆਪ ਅੱਗੇ ਹੋ ਕੇ ਕਰਨਾ ਪੈਣਾ ਹੈ। ਕੋਈ ਵੀ ਨੇੜੇ ਜਿਹੜੀ ਕਲੋਨੀ ਹੈਗੀ, ਘਰ ਹੈਗੇ ਜਿਹੜੇ, ਉੱਥੇ ਦੁੱਧ ਪਾਉਣਾ ਸ਼ੁਰੂ ਕਰੋ। ਸਿਰਫ ਤੁਸੀਂ ਜੇ ਕਹੋਗੇ ਵੀ ਸੁਸਾਇਟੀਆਂ, ਡੇਅਰੀਆਂ ਨੂੰ, ਦੋਧੀਆਂ ਨੂੰ ਵੇਚ ਕੇ ਜਿਹੜਾ ਦੁੱਧ ਹੈਗਾ, ਉਹਦੇ ਨਾਲ ਇਸ ਧੰਦੇ ਨੂੰ ਕਦੇ ਵੀ ਵੱਡਾ ਬਿਜ਼ਨਸ ਇਸ ਧੰਦੇ ਨੂੰ ਬਣਾਉਣਾ ਬਹੁਤ ਔਖਾ ਹੋ ਜਾਂਦਾ ਹੈ। ਹਾਂ, ਜਿਹੜੇ ਸਾਡੇ ਬਹੁਤ ਵੱਡੇ ਪਸ਼ੂ ਪਾਲਕ ਹੈਗੇ, ਜਿਨ੍ਹਾਂ ਕੋਲੇ 2, 4, 5 ਕੁਇੰਟਲ ਦੁੱਧ ਹੈ, ਉਹਨਾਂ ਦਾ ਠੀਕ ਹੈ, ਥੋੜ੍ਹਾ ਜਿਹਾ ਮਾਰਜਨ ਬਣ ਜਾਂਦਾ ਹੈਗਾ 2, 4, 5 ਰੁਪਏ ਲੀਟਰ ਤੱਕ। ਪਰ ਆਮ ਪਸ਼ੂ ਪਾਲਕ ਵਾਸਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਵੱਡੇ ਪਸ਼ੂ ਪਾਲਕਾਂ ਦੇ ਖਰਚੇ ਵੀ ਉਸ ਹਿਸਾਬ ਨਾਲ ਘੱਟ ਜਾਂਦੇ ਆ, ਜ਼ਿਆਦਾ ਦੁੱਧ ਪੈਦਾ ਕਰਦੇ ਆ ਜਦੋਂ ਉਹ। ਸੋ ਪਰ ਛੋਟੇ ਪਸ਼ੂ ਪਾਲਕ ਵਾਸਤੇ ਜਿਹੜਾ 50-100 ਲੀਟਰ ਵਾਲਾ, ਉਹਦੇ ਵਾਸਤੇ ਬਹੁਤ ਔਖਾ ਹੈ। ਜੇ ਉਹ ਦੁੱਧ ਇੱਦਾਂ ਹੀ ਨਹੀਂ ਵੇਚੂਗਾ ਸਹੀ ਤਰੀਕੇ ਨਾਲ ਤੇ ਨਹੀਂ ਕੰਮ ਸੈੱਟ ਆਉਣਾ ਹੈਗਾ। ਤੀਜੇ ਨੰਬਰ ਤੇ ਦੇਖੋ, ਦਵਾਈਆਂ ਦਾ ਖਰਚਾ ਹੈ। ਗਰਮੀਆਂ ਦੇ ਵਿੱਚ ਕੀ ਹੁੰਦਾ ਵੀ ਅਕਸਰ ਬਿਮਾਰੀਆਂ ਵੱਧ ਜਾਂਦੀਆਂ ਤੇ ਦਵਾਈਆਂ ਦੀ ਵਰਤੋਂ ਵੀ ਤੇ ਦਵਾਈਆਂ ਦੀ ਦੁਰਵਰਤੋਂ ਵੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਜਿਵੇਂ ਅਸੀਂ ਦੇਖਿਆ ਪਿੱਛੇ ਜੇ, ਹੁਣ ਦੇਖੋ ਪੰਜਾਬ 'ਚ ਬਹੁਤ ਜਗ੍ਹਾ ਤੇ ਗਲਘੋਟੂ, ਮੂੰਹ ਖੁਰ ਦੇ ਜਿਹੜੇ ਕੇਸ ਸੀਗੇ ਜਾਂ ਹੋਰ ਬਿਮਾਰੀਆਂ ਦੇ ਕੇਸ ਦੇਖੇ ਗਏ, ਤਾਂ ਉਹਦੇ ਵਿੱਚ ਕੀ ਹੁੰਦਾ ਵੀ ਐਂਟੀਬਾਇਓਟਿਕਸ ਦੀ ਲੋਕਾਂ ਨੇ ਰੱਜ ਕੇ ਦੁਰਵਰਤੋਂ ਕੀਤੀ, ਖਾਸ ਕਰਕੇ ਕੰਪਨੀਆਂ ਵਾਲਿਆਂ ਦੇ ਮਤਲਬ ਕਿ ਗਲਤ ਪ੍ਰਚਾਰ ਕਰਕੇ। ਸੋ ਖਾਸ ਕਰਕੇ ਜੇ ਆਪਾਂ ਦੋ ਬਿਮਾਰੀਆਂ ਦੀ ਗੱਲ ਕਰ ਲਈਏ, ਇੱਕ ਮੈਸਟਾਈਟਸ ਹੋ ਗਈ ਤੇ ਦੂਜਾ ਆਹ ਜਿਹੜੇ ਗਰਮੀਆਂ ਦੇ ਬੁਖਾਰ ਦੇ ਜਿਹੜੇ ਸਮੱਸਿਆ ਆਉਂਦੀ ਹੈ, ਚਿਚੜਾਂ ਦਾ ਬੁਖਾਰ ਹੁੰਦਾ। ਇਹਦੇ ਵਿੱਚ ਸਾਨੂੰ ਸਹੀ ਦਵਾਈ ਦੀ ਚੋਣ ਕਰਨੀ ਬਹੁਤ ਜ਼ਰੂਰੀ ਹੈ ਔਰ ਉਹਦੇ ਵਾਸਤੇ CBC test ਹੈ ਜਿਹੜਾ ਕੰਪਲੀਟ ਬਲੱਡ ਕਾਊਂਟ ਟੈਸਟ ਹੈ, ਉਹ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਜਿੱਥੇ ਵੀ ਕੰਪਲੀਟ ਬਲੱਡ ਕਾਊਂਟ ਟੈਸਟ ਕਰਾ ਕੇ ਤੁਸੀਂ ਆਪਣੇ ਮਾਹਰ ਦੀ ਸਲਾਹ ਨਾਲ ਇਲਾਜ ਕਰਦੇ ਹੋ, ਭਾਵੇਂ ਮੈਸਟਾਈਟਸ ਦੇ ਕੇਸ ਹੋਣ, ਥਣ ਰੋਗ ਦੇ ਕੇਸ ਹੋਣ, 90% ਕੇਸਾਂ 'ਚ ਮੈਸਟਾਈਟਸ ਦੇ ਵੀ ਬਹੁਤ ਵਾਰੀ ਬਹੁਤ ਘੱਟ ਦਵਾਈ ਨਾਲ ਸਰ ਜਾਂਦਾ ਹੈ। ਅਕਸਰ ਇਹ ਕੇਸ ਜਿਹੜੇ ਹੁੰਦੇ ਆ ਮੈਟਾਬੋਲਿਕ ਹੁੰਦੇ ਆ, ਮਤਲਬ ਕਿ ਸਰੀਰ ਦੇ ਵਿੱਚ ਜਿਹੜੀ ਸਿਸਟਮ ਹੁੰਦਾ ਉਹ 'ਚ ਕੋਈ ਗੜਬੜੀ ਹੋਈ ਹੁੰਦੀ ਹੈ ਜਿਹਦੇ ਕਰਕੇ ਮੈਸਟਾਈਟਸ ਹੁੰਦੇ। ਮੰਨ ਲਓ ਪੇਟ ਦਾ ਤੇਜ਼ਾਬੀਪਣ ਬਹੁਤ ਜ਼ਿਆਦਾ ਹੈ, ਕੀਟੋਸਿਸ ਬਹੁਤ ਜ਼ਿਆਦਾ, ਜਿੱਥੇ ਸ਼ੂਗਰ ਲੈਵਲ ਘਟ ਗਿਆ ਪਸ਼ੂ ਦਾ ਬਹੁਤ ਜ਼ਿਆਦਾ, ਜਾਂ ਫਿਰ ਸਰੀਰ ਦੇ ਵਿੱਚ ਜ਼ਹਿਰੀਲੇ ਤੱਤ ਜਿਹਨੂੰ ਅਸੀਂ ਐਂਡੋਟੌਕਸਿਨ ਕਹਿ ਦਿੰਦੇ ਹਾਂ, ਉਹ ਬਹੁਤ ਜ਼ਿਆਦਾ ਬਣ ਰਹੇ ਆ, ਜਾਂ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਆ ਉਹ ਬਹੁਤ ਜ਼ਿਆਦਾ ਬਣ ਰਹੇ ਆ, ਜਾਂ ਫਿਰ ਲਘੂ ਤੱਤਾਂ ਦੀ ਘਾਟ ਬਹੁਤ ਜ਼ਿਆਦਾ ਹੋ ਗਈ ਹੈ, ਜਾਂ ਫਿਰ ਪ੍ਰੋਟੀਨ ਦੀ ਮਾਤਰਾ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਹੈ। ਸੋ ਇਹੋ ਜਿਹੇ ਕਾਰਨ ਜਿਹੜੇ ਲੱਭਣੇ ਜ਼ਰੂਰੀ ਹੁੰਦੇ ਆ, ਬਜਾਏ ਕਿ ਇਹ ਵੀ ਅਸੀਂ ਅੱਖਾਂ ਮੀਚ ਕੇ ਜਿਹੜੇ ਆ ਟੈਜੋ ਹੋ ਗਏ, ਸਲਵੈਕਟਮ ਹੋ ਗਏ, ਜਿਹੜੇ ਹੋ ਗਏ ਇੱਦਾਂ ਦੇ ਜਿਹੜੇ ਹੈਗੇ, ਜਿਹੜੇ ਲੌਂਗ ਐਕਟਿੰਗ ਦੇ ਨਾਂ ਤੇ 5-5 ਦਿਨ ਦੇ, ਅਸੀਂ ਕਹਿੰਦੇ 5 ਦਿਨ ਅਸਰ ਕਰਦੀ ਹੈ ਦਵਾਈ, ਇਹ ਜਿਹੜਾ ਕੁਝ ਵੇਚਿਆ ਜਾ ਰਿਹਾ ਇਹ ਬੜਾ ਖਤਰਨਾਕ ਹੈ ਪਸ਼ੂਆਂ ਦੀ ਸਿਹਤ ਵਾਸਤੇ ਵੀ, ਪਸ਼ੂ ਪਾਲਕ ਦੀ ਜੇਬ ਵਾਸਤੇ ਵੀ, ਦੁੱਧ ਦੀ ਕੁਆਲਿਟੀ ਵਾਸਤੇ ਵੀ ਤੇ ਜਿਹੜਾ ਦੁੱਧ ਪੀ ਰਿਹਾ ਉਹਦੀ ਸਿਹਤ ਵਾਸਤੇ ਵੀ, ਔਰ ਸਭ ਤੋਂ ਜਿਹੜੀ ਖਤਰਨਾਕ ਹੈ ਵਾਤਾਵਰਨ ਵਾਸਤੇ ਵੀ, ਜਿਹੜਾ ਅਸੀਂ ਇੰਨਾ ਜ਼ਿਆਦਾ ਇਹ ਜ਼ਹਿਰੀਲੇ ਜਿਹੜੇ ਹੈਗੇ ਇਹ ਦਵਾਈਆਂ ਦੀ ਵਰਤੋਂ ਵਧਾ ਰਹੇ ਹਾਂ ਜਿਹੜੀ।
ਉਸ ਤੋਂ ਇਲਾਵਾ ਦੇਖੋ, ਇੱਕ ਵੱਡਾ ਮਸਲਾ ਜਿਹੜਾ ਦਵਾਈਆਂ ਦੇ ਵਿੱਚ ਹੀ ਆ ਜਾਂਦਾ, ਉਹ ਹੈਗਾ ਟੌਨਿਕਸ ਜਿਹੜੇ ਹੈਗੇ, ਭਾਵੇਂ ਕੈਲਸ਼ੀਅਮ ਦੀਆਂ ਢੋਲੀਆਂ ਹੋਣ, ਵਿਟਾਮਿਨ ਐਚ ਦੀਆਂ ਢੋਲੀਆਂ ਹੋਣ, ਲਿਵਰ ਟੌਨਿਕ ਹੋਣ, ਜਾਂ ਅੱਜ ਕੱਲ੍ਹ ਲੰਪੀ ਬਿਮਾਰੀ ਤੋਂ ਬਾਅਦ ਹਰਬਲ ਟੌਨਿਕ ਆ ਗਏ ਬਹੁਤ ਜ਼ਿਆਦਾ, ਜਾਂ ਜਿਹੜੀ ਭੁੱਖ ਦੀਆਂ ਵਧਾਉਣ ਦੀਆਂ ਦਵਾਈਆਂ ਦੇ ਜਿਹੜੇ ਹੈਗੇ ਢੋਲੀਆਂ ਆਉਣ ਲੱਗ ਗਈਆਂ ਭੁੱਖ ਵਧਾਉਣ ਵਾਸਤੇ। ਇਹ ਜੁਗਾਲੀ ਕਰਨ ਵਾਲੇ ਪਸ਼ੂ ਨੇ, ਇਹਨਾਂ 'ਚ ਦਵਾਈਆਂ ਦੀ ਕਦੇ ਜ਼ਰੂਰਤ ਨਹੀਂ ਹੁੰਦੀ ਹੈਗੀ। ਸਿਰਫ ਚੰਗੀ ਕੁਆਲਿਟੀ ਦਾ ਮਿਨਰਲ ਮਿਕਸਚਰ ਤੇ ਕੁਝ ਜ਼ਰੂਰੀ ਤੱਤ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹੁੰਦੇ ਆ, ਜਿਵੇਂ ਪਾਊਡਰ FARM 'ਚ ਬਾਇਓਟਿਨ ਹੈ, ਨਾਇਆਸਿਨ ਹੈ, ਅਮਾਈਨੋ ਐਸਿਡ ਨੇ, ਮਿਥਿਓਨਿਨ ਤੇ ਜਿਹੜਾ ਲਾਈਸਿਨ ਹੈ, ਤੇ ਜਾਂ ਹੋਰ ਜਿਹੜੇ ਜ਼ਰੂਰੀ ਤੱਤ ਹੈਗੇ, ਉਹ ਪਾਊਡਰ FARM 'ਚ ਹੀ ਸਸਤੇ ਪੈਂਦੇ ਆ, ਜਾਂ ਵਿਟਾਮਿਨ ਹੈਗੇ ਜਿਹੜੇ, ਹਨਾ। ਸੋ ਉਹਨਾਂ ਦੀ ਜਿਵੇਂ ਹੁਣ ਹੋਰ ਵੱਡੇ ਤੱਤ ਹੋ ਗਏ, ਜਿਵੇਂ ਗਰਮੀ ਆ ਗਈ, ਸੋਡੀਅਮ ਪੋਟਾਸ਼ੀਅਮ ਹੈ, ਜਿਵੇਂ ਆਪਾਂ ਇਹਦੀ ਗੱਲ ਕਰਦੇ ਹਾਂ, ਇਹ ਪਾਊਡਰ FARM 'ਚ ਹੀ ਦੇਣੇ ਚਾਹੀਦੇ ਆ। ਸਭ ਤੋਂ ਵਧੀਆ ਭੁੱਖ ਵਾਲੀ ਦਵਾਈ ਜਿਹੜੀ ਹੈਗੀ ਜੁਗਾਲੀ ਕਰਨ ਵਾਲੇ ਪਸ਼ੂਆਂ ਵਾਸਤੇ, ਉਹ ਜਿਹੜਾ ਹੈਗਾ ਲਾਈਵ ਯੀਸਟ 10 ਗ੍ਰਾਮ ਰੋਜ਼ ਦਾ, ਬਫਰ ਘੱਟੋ ਘੱਟ 100 ਗ੍ਰਾਮ, ਜੇ ਜ਼ਿਆਦਾ ਪਸ਼ੂ ਮਤਲਬ ਕਿ FEED ਖਾ ਰਿਹਾ ਤਾਂ ਉਸ ਹਿਸਾਬ ਨਾਲ 150 200 ਗ੍ਰਾਮ ਤੱਕ, ਔਰ ਤੀਜੇ ਨੰਬਰ ਤੇ ਜਿਹੜਾ ਹੈਗਾ 30 40 ਗ੍ਰਾਮ ਜਾਂ 50 ਗ੍ਰਾਮ ਤੱਕ toxin binder. Live yeast, buffer ਤੇ ਟੌਕਸਿਨ ਬਾਈਂਡਰ, ਇਹ ਸਭ ਤੋਂ ਵਧੀਆ ਭੁੱਖ ਵਾਲੀ ਦਵਾਈ ਹੈ, ਇਹੀ ਸਾਨੂੰ ਦੇਣੀ ਚਾਹੀਦੀ ਹੈ, ਇਹਦੇ ਨਾਲ ਹੀ ਸਾਡਾ ਹੋਣਾ। ਜਿਹੜੇ ਮਹਿੰਗੇ ਮਿਨਰਲ ਮਿਕਸਚਰ ਅਸੀਂ ਦੇ ਰਹੇ ਹਾਂ, ਉਹਦੇ ਨਾਲ ਸਾਡੇ ਮਸਲੇ ਹੱਲ ਨਹੀਂ ਹੋ ਰਹੇ ਹੈਗੇ। ਮਿਨਰਲ ਮਿਕਸਚਰ ਦੇ ਵਿੱਚ ਕੀ ਹੁੰਦਾ, ਦੇਖੋ ਪਹਿਲੀ ਗੱਲ ਇਹ ਹੈ ਕੁਆਲਿਟੀ ਦਾ ਬਹੁਤ ਵੱਡਾ ਇਸ਼ੂ ਹੈ। 200-250 ਰੁਪਏ ਕਿਲੋ ਦਾ ਮਿਨਰਲ ਲੋਕੀ ਪਾ ਰਹੇ ਹੈ, ਪਰ ਉਹਦੇ ਨਾਲ ਵੀ ਦੇਖੋ ਸਮੱਸਿਆਵਾਂ ਕਿੰਨੀਆਂ ਜ਼ਿਆਦਾ ਵੱਧ ਰਹੀਆਂ। ਤੁਸੀਂ ਚੰਗਾ ਕਿਸੇ ਅਦਾਰੇ ਦਾ ਜਿਹੜਾ ਹੈਗਾ, ਸਰਕਾਰੀ ਅਦਾਰੇ ਦਾ ਮਿਨਰਲ ਮਿਕਸਚਰ ਲੈ ਸਕਦੇ ਹੋ, ਔਰ ਉਹਦੇ ਵਿੱਚ ਕਿਲੋ ਦੇ ਵਿੱਚ 100 ਗ੍ਰਾਮ ਜਿਹੜੇ ਹੈਗੇ 8 ਲਘੂ ਤੱਤ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹੁੰਦੇ ਆ, ਜ਼ਿੰਕ ਹੈ, ਕਾਪਰ ਹੈ, cobalt, manganese, iodine, iron, chromium ਤੇ ਸਲੀਨੀਅਮ, ਔਰ ਨਾਲ ਜਿਹੜਾ ਵਿਟਾਮਿਨ AD3 ਹੈਗਾ, ਸੋ ਉਹ 10 ਗ੍ਰਾਮ ਉਹ ਤੇ 100 ਗ੍ਰਾਮ ਜਿਹੜਾ ਹੈਗਾ ਇਹ ਵਿੱਚ ਉਹਦੇ ਜੇ ਅਸੀਂ ਪਾ ਲਓਗੇ ਤਾਂ ਤੁਹਾਡਾ ਇਹ ਘਰੇ ਹੀ ਜਿਹੜਾ ਹੈਗਾ 150 ਰੁਪਏ ਦੇ ਵਿੱਚ ਬਹੁਤ ਵਧੀਆ ਚਿਲੇਟਡ ਮਿਨਰਲ ਤਿਆਰ ਹੋ ਜਾਏਗਾ। ਔਰ ਇਹਦੀ ਜਿਹੜੀ ਮਾਤਰਾ ਹੋਏਗੀ, ਡੋਜ਼ ਹੋਏਗੀ ਜਿਹੜੀ, ਉਹ ਹੋਏਗੀ ਇੱਕ ਪਸ਼ੂ ਵਾਸਤੇ 10 ਲੀਟਰ ਦੁੱਧ ਜੇ ਦੇ ਰਿਹਾ ਤਾਂ 100 ਗ੍ਰਾਮ, ਜੇ 20 ਲੀਟਰ ਦੁੱਧ ਦੇ ਰਿਹਾ ਤਾਂ 200 ਗ੍ਰਾਮ, ਜੇ ਉਸ ਤੋਂ ਜ਼ਿਆਦਾ ਤਾਂ ਫਿਰ ਮਿਨਰਲ ਦੀ ਕੁਆਲਿਟੀ ਵੀ ਸਾਨੂੰ ਹੋਰ ਵਧੀਆ ਬਣਾਉਣੀ ਪਊਗੀ, ਲਘੂ ਤੱਤਾਂ ਦੀ ਮਾਤਰਾ ਵੀ ਵਧਾਉਣੀ ਪਊ ਔਰ ਜਿਹੜੀ ਕੁਆਲਿਟੀ ਜਿਹੜੀ ਹੈਗੀ ਉਹ ਵੀ ਵਧਾਉਣੀ ਪਊ। ਔਰ ਜਿਹੜੇ ਆਪਾਂ ਗੱਲ ਕੀਤੀ ਹੈ ਨਾਇਆਸਿਨ ਹੋ ਗਿਆ, ਬਾਇਓਟਿਨ ਹੋ ਗਿਆ, ਜਾਂ ਹੋਰ ਜਿਹੜੇ ਜ਼ਰੂਰੀ ਤੱਤ ਨੇ ਜਿਹੜੇ ਹੈਗੇ, ਉਹਨਾਂ ਦੀ ਮਾਤਰਾ ਤੇ ਕੁਆਲਿਟੀ ਜਿਹੜੀ ਗੁਣਵੱਤਾ ਜਿਹੜੀ ਹੈਗੀ ਉਹ ਵਧਾਉਣੀ ਪਊਗੀ। ਸੋ ਇਹਦੇ ਨਾਲ ਹੀ ਜਿਹੜਾ ਹੈਗਾ ਪਸ਼ੂ ਪਾਲਕ ਦਾ ਜਿਹੜਾ ਹੈਗਾ ਬਹੁਤ ਆਉਣ ਵਾਲੇ ਸਮੇਂ 'ਚ ਬਚਾਅ ਹੋ ਸਕਦਾ ਹੈ। ਉਦੋਂ ਅੱਗੇ ਇੱਕ ਬੜਾ ਜ਼ਰੂਰੀ ਜਿਹੜਾ ਮਸਲਾ ਹੈਗਾ, ਉਹ ਹੈਗਾ ਵੈਕਸੀਨੇਸ਼ਨ ਦਾ।
ਵੈਕਸੀਨੇਸ਼ਨ ਹੁਣ ਚੱਲ ਰਹੀ ਹੈ, ਗਲਘੋਟੂ ਤੇ ਮੂੰਹ ਖੁਰ ਦੀ ਵੈਕਸੀਨ ਚੱਲ ਰਹੀ ਹੈ। ਵੈਕਸੀਨੇਸ਼ਨ ਨੂੰ ਵੀ ਸਹੀ ਤਰੀਕੇ ਨਾਲ ਜਿਹੜਾ ਹੈਗਾ ਉਹ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਬਾਰੇ ਆਪਾਂ ਪਿੱਛੇ ਵੀ ਜਿਹੜਾ ਕ੍ਰੌਪਸ ਇਨਫੋਰਮੇਸ਼ਨ ਹੈ, ਫਸਲਾਂ ਦੀ ਜਾਣਕਾਰੀ ਚੈਨਲ ਹੈ ਪ੍ਰਗਟ ਸਿੰਘ ਦਾ, ਉਹ 'ਤੇ ਇੱਕ ਵੀਡੀਓ ਪਾਈ ਸੀ ਆਪਾਂ। ਉਹ 'ਚ ਪੰਜ ਜ਼ਰੂਰੀ ਚੀਜ਼ਾਂ ਵੱਲ ਧਿਆਨ ਦੇਣਾ ਹੁੰਦਾ ਆਪਾਂ ਜਦੋਂ ਵੈਕਸੀਨ ਕਰਨੀ ਹੈ। ਪਹਿਲੀ ਗੱਲ ਇਹ ਹੈ ਵੀ ਕੀੜਿਆਂ ਦੀ ਦਵਾਈ ਦੇਣੀ ਜ਼ਰੂਰੀ ਹੈ। ਉਸ ਤੋਂ ਬਾਅਦ ਹੈ ਪਸ਼ੂ ਦੀ ਖੁਰਾਕ ਜਿਹੜੀ ਹੈਗੀ ਸੰਤੁਲਿਤ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਵੈਕਸੀਨੇਸ਼ਨ ਤੋਂ 15-20 ਦਿਨ ਬਾਅਦ ਬਹੁਤ ਜ਼ਰੂਰੀ ਹੁੰਦਾ ਹੈ। ਤੀਜੇ ਨੰਬਰ ਤੇ ਹੈ ਕੋਲਡ ਚੇਨ ਹੈ, ਮਤਲਬ ਕਿ ਬਰਫ਼ 'ਚ ਵੈਕਸੀਨ ਰੱਖਣੀ ਚਾਹੀਦੀ ਹੈ। ਚੌਥੇ ਨੰਬਰ ਤੇ ਹੈਗਾ ਵੀ ਟੌਕਸਿਨ ਬਾਈਂਡਰ ਜਿਹੜਾ ਹੈਗਾ, ਬਫਰ ਟੌਕਸਿਨ ਬਾਈਂਡਰ ਤੇ ਮਿਨਰਲ ਮਿਕਸਚਰ ਦੀ ਵਰਤੋਂ ਯਕੀਨੀ ਬਣਾਉਣੀ ਚਾਹੀਦੀ ਹੈ। ਔਰ ਪੰਜਵਾਂ ਜਿਹੜਾ ਬਹੁਤ ਜ਼ਰੂਰੀ ਹੈ, ਜੇ ਕੋਈ ਪਸ਼ੂ ਬਿਮਾਰ ਹੋ ਜਾਂਦਾ ਹੈ ਵੈਕਸੀਨੇਸ਼ਨ ਲੱਗਣ ਤੋਂ ਬਾਅਦ ਹਫ਼ਤੇ 10 ਦਿਨ, ਤਾਂ ਉਹਨੂੰ 21 ਦਿਨਾਂ ਪਿੱਛੋਂ ਜਿਹੜੀ ਬੂਸਟਰ ਡੋਜ਼ ਹੈ ਉਹ ਲੱਗਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਦੇ ਨਾਲ ਦੇਖੋ ਕੀ ਹੈ ਵੀ ਜੇ ਅਸੀਂ ਇਸ ਧੰਦੇ ਨੂੰ ਬਚਾਉਣਾ ਹੈ ਤਾਂ ਜਿਹੜੀਆਂ ਆਪਾਂ ਇਹ ਪੰਜੇ ਗੱਲਾਂ ਕੀਤੀਆਂ ਜਿਹੜੀਆਂ ਹੈਗੀਆਂ, FEED ਹੋ ਗਿਆ, ਹਰਾ ਚਾਰਾ ਹੋ ਗਿਆ, ਤੂੜੀ ਹੋ ਗਈ, ਦਵਾਈਆਂ ਦੀ ਸਹੀ ਵਰਤੋਂ ਤੇ ਦੁਰਵਰਤੋਂ, ਖਾਸ ਕਰਕੇ ਮੈਸਟਾਈਟਸ ਬਾਰੇ, ਸਪਲੀਮੈਂਟ ਜਿਹੜੇ ਹੈਗੇ ਉਹਨਾਂ ਦੀ ਸਹੀ ਵਰਤੋਂ, ਦੁੱਧ ਦੀ ਸਹੀ ਮਾਰਕੀਟਿੰਗ, ਭੁੱਖ ਵਾਲੀਆਂ ਦਵਾਈਆਂ ਦੀ ਸਹੀ ਵਰਤੋਂ, ਜਿਵੇਂ ਆਪਾਂ ਬਫਰ, ਲਾਈਵ ਯੀਸਟ ਤੇ ਟੌਕਸਿਨ ਬਾਈਂਡਰ ਦੀ ਗੱਲ ਕੀਤੀ ਹੈ। ਔਰ ਅਖੀਰਲਾ ਜਿਹੜਾ ਇੱਕ ਬਹੁਤ ਜ਼ਰੂਰੀ ਮਸਲਾ ਹੈਗਾ ਉਹ ਹੈਗਾ ਸੀਮਨ ਦੀ ਕੁਆਲਿਟੀ। ਪੰਜਾਬ 'ਚ ਬਹੁਤ ਵਧੀਆ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਸੀਮਨ ਉਪਲਬਧ ਹੈ। ਬਹੁਤ ਸਾਰੀਆਂ ਚੰਗੀਆਂ ਕੰਪਨੀਆਂ ਜਿਵੇਂ ਹੈਗੀਆਂ ABS ਹੈ, ਜਿਵੇਂ ਹੋਰ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਵਧੀਆ ਕੁਆਲਿਟੀ ਦਾ ਸੀਮਨ ਜਿਹੜਾ ਹੈਗਾ ਉਹਦੀ ਮਾਰਕੀਟਿੰਗ ਕਰ ਰਹੀ ਹੈ। ਸੋ ਅਸੀਂ ਇਹ ਯਕੀਨੀ ਬਣਾਈਏ ਵੀ ਜਿਹੜਾ ਸਾਡਾ ਸੀਮਨ ਦੀ ਕੁਆਲਿਟੀ ਹੈ ਉਹ ਭਰੋਸੇਮੰਦ ਹੋਵੇ ਔਰ ਸੀਮਨ ਦੀ ਕੁਆਲਿਟੀ ਦੇ ਮੁਤਾਬਕ ਹੀ ਅਸੀਂ ਉਹਨੂੰ ਪਸ਼ੂ ਦੀ ਸੇਵਾ ਕਰੀਏ, ਉਹਦੀ ਖੁਰਾਕ ਦਈਏ ਔਰ ਪਸ਼ੂ ਮੁਤਾਬਕ ਹੀ ਸਾਡੀ ਸੀਮਨ ਦੀ ਕੁਆਲਿਟੀ ਹੋਵੇ। ਸੀਮਨ ਦੀ ਕੁਆਲਿਟੀ ਦੇਖੋ ਆਉਣ ਵਾਲੇ ਸਮੇਂ ਵਾਸਤੇ ਸਾਡਾ ਜੇ ਅਸੀਂ ਨਸਲ ਸੁਧਾਰ ਕਰਨਾ ਤਾਂ ਸਾਨੂੰ ਸਹੀ ਸੀਮਨ ਦੀ ਚੋਣ ਕਰਨੀ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਬੰਦੇ ਅੱਜ ਵੀ ਸੋਸ਼ਲ ਮੀਡੀਆ ਤੇ, YouTube, Facebook ਤੇ ਜਿਹੜੇ ਹੈਗੇ ਆਪਣੇ ਜਿਹੜੇ ਬੁਲਜ ਦਾ ਪ੍ਰਚਾਰ ਬਹੁਤ ਜ਼ਿਆਦਾ ਕਰਦੇ ਆ, ਪਰ ਉਹਨਾਂ ਕੋਲੇ ਕਦੇ ਚੰਗੀਆਂ ਕੱਟੀਆਂ ਜਾਂ ਚੰਗੀਆਂ ਵੱਛੀਆਂ ਦਿਖਾਉਣ ਨੂੰ ਨਹੀਂ ਹੁੰਦੀਆਂ। ਉਹੀ ਸੀਮਨ ਵਧੀਆ ਜਿਹਦੀਆਂ ਚੰਗੀਆਂ ਕੱਟੀਆਂ ਜਾਂ ਚੰਗੀਆਂ ਵੱਛੀਆਂ ਜਿਹੜੀਆਂ ਹੈਗੀਆਂ ਉਹ ਮਾਰਕੀਟ 'ਚ ਉਪਲਬਧ ਨੇ। ਹੁਣ ਦੇਖੋ ਦੁੱਧ ਦੀ ਜਿਹੜਾ ਮਾਂ ਦਾ ਦੁੱਧ ਹੈ, ਮਾਂ ਦੇ ਦੁੱਧ ਦੀ ਪੈਦਾਵਾਰ ਹੈ, ਉਹਦੇ ਨਾਲੋਂ ਹੋਰ ਬਹੁਤ ਸਾਰੇ ਪੈਰਾਮੀਟਰ ਨੇ ਜਿਹ 'ਚ ਬਰੀਡਿੰਗ ਵੈਲਿਊ ਹੈ ਜਿਹੜਾ ਵੀ ਉਹਦੇ ਅੱਗੇ ਗੁਣ, ਦੁੱਧ ਵਾਲਾ ਗੁਣ ਸੀ ਜਿਹੜਾ ਮਾਂ ਤੋਂ ਧੀਆਂ ਦੇ ਵਿੱਚ ਕਿੰਨਾ ਗਿਆ, ਉਹ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਜਿਹੜੀਆਂ ਹੈਗੀਆਂ, ਮੈਂ ਉਮੀਦ ਕਰਦਾ ਵੀ ਜਿਹੜੀ ਇਹ ਪੰਜ ਗੱਲਾਂ ਆਪਾਂ ਅੱਜ ਕੀਤੀਆਂ ਤੁਸੀਂ ਇਹ ਤੇ ਅਮਲ ਕਰੋਗੇ ਤੇ ਵੈਕਸੀਨ ਜਿਹੜੀ ਹੈਗੀ ਉਹ ਤੁਸੀਂ ਬਿਲਕੁਲ ਜਿਵੇਂ ਆਪਾਂ ਟਾਈਮ ਟੂ ਟਾਈਮ ਦੱਸ ਰਹੇ ਹਾਂ ਵੀ ਮੂੰਹ ਖੁਰ ਦੀ ਵੈਕਸੀਨ ਸਾਲ 'ਚ ਦੋ ਵਾਰੀ ਤੇ ਜਿੱਥੇ ਬਿਮਾਰੀ ਆਈ ਹੈ ਸਾਲ 'ਚ ਤਿੰਨ ਵਾਰੀ, ਔਰ ਗਲ ਘੋਟੂ ਦੀ ਵੈਕਸੀਨ ਜਿਹੜੀ ਹੈਗੀ ਸਾਲ 'ਚ ਦੋ ਵਾਰੀ। ਸੋ ਆਪਾਂ ਗੱਲਾਂ ਕਰਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।